ਹਾਂਜੀ ਕਿਸਾਨ ਵੀਰੋ, ਸਭ ਤੋਂ ਵਧੀਆ ਕੰਮ ਕਿ ਆਪ ਇੱਖ ਬੀਜੋ ਤੇ ਆਪਣਾ ਗੁੜ ਆਪ ਤਿਆਰ ਕਰੋ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਹਰ ਘਰ ਆਪ ਇੱਖ ਬੀਜਦਾ ਸੀ ਤੇ ਘਰ ਦਾ ਗੁੜ ਖਾਂਦਾ ਸੀ, ਇਸ ਲਈ ਬਿਮਾਰੀਆਂ ਬਹੁਤ ਘੱਟ ਸੀ। ਜਿਉਂ-ਜਿਉਂ ਅਸੀਂ ਬਾਜ਼ਾਰੀ ਮਿੱਠੇ ਨੂੰ ਵਰਤਣ ਲੱਗੇ ਹਾਂ ਤੇ ਬਿਮਾਰੀਆਂ ਸਾਡੇ ਉਸੇ ਤਰ੍ਹਾਂ ਘਰ ਵੀ ਆਉਣ ਲੱਗ ਪਈਆਂ। ਅੱਜ ਤੁਹਾਨੂੰ ਲੈ ਕੇ ਆਏ ਹਾਂ ਗੁਰਫਤਹਿ ਗੁੜ ਫਾਰਮ 'ਤੇ, ਤੇ ਇਹ ਵੀਰ ਆਪ ਇੱਖ ਬੀਜਦਾ ਤੇ ਆਪਣੇ ਖੇਤ ਦੇ ਵਿੱਚ ਇਹਨਾਂ ਨੇ ਘੁਲਾੜਾ ਲਾਇਆ ਤੇ ਵਧੀਆ ਸ਼ੁੱਧ ਤਰੀਕੇ ਦੇ ਨਾਲ ਗੁੜ ਤਿਆਰ ਕਰਕੇ ਵੇਚਦੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਵੀਰਾਂ ਦਾ ਘੁਲਾੜ ਤੇ ਇੱਥੇ ਜੋ ਲੇਬਰ ਹੈ ਉਹ ਵੀ ਪੰਜਾਬੀ ਲੇਬਰ ਹੈ, ਆਪ ਗੁੜ ਤਿਆਰ ਕਰਕੇ ਵੇਚਦੇ ਨੇ। ਇਹਨਾਂ ਦੇ ਕੋਲੋਂ ਤੁਹਾਨੂੰ ਸ਼ੁੱਧ ਗੁੜ, ਸ਼ੁੱਧ ਸ਼ੱਕਰ ਤੇ ਦੇਸੀ ਘਿਓ ਵਾਲੀ ਟਿੱਕੀ ਮਿਲਦੀ ਹੈ। ਬੇਨਤੀ ਹੈ ਕਿ ਜਿਨ੍ਹਾਂ ਨੂੰ ਜ਼ਰੂਰਤ ਹੋਵੇ ਜ਼ਰੂਰ ਇੱਕ ਵਾਰ ਇਹਨਾਂ ਦੇ ਘੁਲਾੜ ਦੇ ਉੱਤੇ ਗੇੜਾ ਮਾਰਨਾ। ਵਧੀਆ ਸ਼ੁੱਧ ਤਰੀਕੇ ਦੇ ਨਾਲ ਇਹ ਬਿਨਾਂ ਕਿਸੇ ਕੈਮੀਕਲ ਤੋਂ, ਸੋਡੇ ਤੋਂ ਇਹ ਗੁੜ, ਸ਼ੱਕਰ ਤੇ ਦੇਸੀ ਘਿਓ ਵਾਲੀ ਟਿੱਕੀ ਤਿਆਰ ਕਰਦੇ ਨੇ। ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਪਾਉਂਦੇ ਹਾਂ। ਇਹ ਅਮਰਗੜ੍ਹ ਸ਼ਹਿਰ ਤੋਂ 9 ਕਿਲੋਮੀਟਰ ਦੀ ਦੂਰੀ ਤੇ ਪਿੰਡ ਬਾਬਰਪੁਰ, ਇਹਨਾਂ ਨੇ ਆਪਣੇ ਖੇਤ ਦੇ ਵਿੱਚ ਇਹ ਘੁਲਾੜ ਲਾਇਆ ਹੈ। ਹਰ ਇੱਕ ਚੀਜ਼ ਦੀ ਪੂਰੀ ਸ਼ੁੱਧਤਾ ਹੈ, ਪਾਣੀ ਤੋਂ ਲੈ ਕੇ ਹਰ ਇੱਕ ਬਰਤਨ, ਭਾਂਡਾ, ਹਰ ਇੱਕ ਚੀਜ਼ ਦੀ ਪੂਰੀ ਸਫਾਈ ਰੱਖੀ ਜਾਂਦੀ ਹੈ। ਬਿਨਾਂ ਮਿੱਠੇ ਸੋਡੇ ਤੋਂ ਇਹ ਸ਼ੱਕਰ ਨੂੰ ਰਗੜਦੇ ਨੇ। ਸ਼ੱਕਰ ਦੇ ਗੁੜ ਦੇ ਵਿੱਚ ਵੀ ਕੋਈ ਸੋਡਾ ਜਾਂ ਕੋਈ ਹੋਰ ਚੀਜ਼ ਨਹੀਂ ਮਿਲਾਈ ਜਾਂਦੀ। ਤੁਸੀਂ ਕੋਲ ਖੜ੍ਹ ਕੇ ਇਹਨਾਂ ਦੇ ਆਪਣਾ ਗੁੜ ਤਿਆਰ ਕਰਵਾ ਸਕਦੇ ਹੋ। ਸ਼ਹਿਰ ਅਮਰਗੜ੍ਹ ਤੋਂ 9 ਕਿਲੋਮੀਟਰ ਦੀ ਦੂਰੀ ਤੇ ਗੁਰਫਤਹਿ ਗੁੜ ਫਾਰਮ, ਪਿੰਡ ਬਾਬਰਪੁਰ। ਬੇਨਤੀ ਹੈ ਕਿ ਜੇਕਰ ਤੁਹਾਨੂੰ ਵੀ ਸ਼ੁੱਧ ਗੁੜ ਦੀ ਜ਼ਰੂਰਤ ਹੈ ਤਾਂ ਇਹਨਾਂ ਦੇ ਘੁਲਾੜ 'ਤੇ ਇੱਕ ਵਾਰ ਜ਼ਰੂਰ ਗੇੜਾ ਮਾਰਨਾ। ਸ਼ੂਗਰ ਵਾਲੇ ਜੋ ਮਰੀਜ਼ ਨੇ ਉਹ ਵੀ ਇਸ ਗੁੜ ਨੂੰ, ਸ਼ੱਕਰ ਨੂੰ ਖਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ। ਗੁਰਫਤਹਿ ਗੁੜ ਫਾਰਮ ਪਿੰਡ ਬਾਬਰਪੁਰ ਨੇੜੇ ਅਮਰਗੜ੍ਹ ਸ਼ਹਿਰ ਤੋਂ 9 ਕਿਲੋਮੀਟਰ ਦੀ ਦੂਰੀ ਤੇ ਨਗਰ ਹੈ।